ਜਦੋਂ ਮਲਚਿੰਗ ਲੱਗ ਗਈ ਹਨਾ, ਇੱਧਰ ਮਲਚਿੰਗ ਲੱਗ ਗਈ, ਇੱਧਰ ਲੱਗ ਗਈ, ਆਹ ਵਿਚਲਾ ਏਰੀਆ ਆ, ਅਸੀਂ ਇਹਦੇ ਵਿੱਚ ਜਿਹੜੀ ਆ ਉਹ ਘਾਹ ਮਾਰਨ ਵਾਲੀ ਦਵਾਈ ਪਾ ਦੇਣੀ ਆ, ਪਲਾਂਟਸ ਨੂੰ ਬਚਾ ਕੇ ਕਵਰਿੰਗ ਕਰਕੇ। ਇਹ ਚ ਘਾਹ ਨਹੀਂ ਹੋਣਾ, ਇਹਦੇ ਵਿੱਚ ਵੈਸੇ ਹੀ ਨਹੀਂ ਹੋਣਾ।
ਹਾਂਜੀ।
ਇਹਦੇ ਚ ਫੇਰ ਉਂਗਲ ਖੁਬੋ ਕੇ ਦੇਖ, ਕਿਤੇ ਵੀ ਖੋਲ ਆ,
ਪੋਲੀ ਆ ਮਿੱਟੀ।
ਪੋਲੀ ਆ ਨਾ, ਬਸ ਇਸ ਤਰ੍ਹਾਂ ਇਹਦੇ ਵਿੱਚ ਇਦਾਂ ਪੋਲੀ ਰਹਿਣੀ। ਹੁਣ ਇਹ ਕ੍ਰੌਪ ਜਿਹੜੀ ਆ ਮੇਰਾ ਏਰੀਆ ਆ, ਇਹ ਮੇਰੀ ਕ੍ਰੌਪ ਰਹਿਣੀ ਆ ਪੰਜ ਤੋਂ ਛੇ ਮਹੀਨੇ, ਸੱਤ ਮਹੀਨੇ। ਉਹ ਮੈਂ ਦੇਖੂੰਗਾ ਵੀ ਮੈਂ ਮੇਰੀ ਇਹਦੀ ਜਿਹੜੇ ਅਹ ਜਿਹੜੀ ਆ ਡਿਵੈਲਪਮੈਂਟ ਹੁੰਦੀ ਹੈ ਕਿ ਨਹੀਂ ਹੁੰਦੀ ਇਹਦੇ ਚ, ਪਲਾਂਟੇਸ਼ਨ ਦੇ ਪਲਾਂਟ ਦੇ ਵਿੱਚ ਜਿਹੜੀ ਫਰੂਟਿੰਗ ਕਿੰਨੀ ਆ ਰਹੀ। ਜੇ ਫਰੂਟਿੰਗ ਖਤਮ ਹੋਣੀ ਸ਼ੁਰੂ ਹੋ ਗਈ, ਮੈਂ ਚੇਂਜ ਕਰ ਦੂੰ, ਨਹੀਂ ਤੇ ਚੱਲ ਪਊਗੀ ਲੰਬੀ, ਹਨਾ। ਹੁਣ ਆਹ ਟਮਾਟਰ ਦੇ ਆ ਸਾਰੇ, ਇੱਕ ਦੋ ਤਿੰਨ ਚਾਰ ਟਮਾਟਰ ਆ, ਤੇ ਇੱਧਰ ਵੀ ਆ ਇੱਕ ਦੋ ਤਿੰਨ ਚਾਰ ਆਪਾਂ ਟਮਾਟਰ ਲੈ ਕੇ ਇਕੱਠੀ ਟਮਾਟਰ ਦੀ ਰੋਪ ਹੋ ਗਈ। ਉਧਰਲੇ ਪਾਸੇ ਫਿਰ ਆਪਾਂ ਬੈਂਗਣ ਦੀ ਰੋਪ ਕਰਦੇ ਹਾਂ, ਜਿੱਦਾਂ ਉਧਰ ਬੈਂਗਣ ਦੀ ਰੋਪ ਕੀਤੀ ਹੋਈ ਆ, ਸ਼ਿਮਲਾ ਮਿਰਚ ਦੀ ਕੀਤੀ ਹੋਈ ਆ, ਕੌੜੀ ਮਿਰਚ ਦੀ ਕੀਤੀ ਹੋਈ ਆ, ਠੀਕ ਹੈ, ਅਹ ਚੱਪਣ ਕੱਦੂ ਦੀ ਕੀਤੀ ਹੋਈ ਆ, ਇਸ ਤਰ੍ਹਾਂ। ਤੇ ਪਨੀਰੀ ਇਹਦੀ ਜਿਹੜੀ ਮੈਂ ਉਹ ਬਣਾਇਆ ਹੋਇਆ ਆਪਣਾ ਪੋਲੀ ਹਾਊਸ ਟੈਂਪਰੇਚਰ ਮੇਨਟੇਨ ਕਰਨ ਵਾਸਤੇ, ਉਹਦੇ ਵਿੱਚ ਮੈਂ ਪਨੀਰੀ ਉਗਾਉਣਾ। ਉਹ ਮੈਂ ਦੱਸਦਾ ਵਾਂ ਪਨੀਰੀ ਕਿਸ ਤਰ੍ਹਾਂ ਹੁੰਦੀ ਆ।